ਆਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ ਦੇ ਵਿੱਚ ਪੂਲ ਸਪੇਜ ਕੀ ਉੱਤੇ ਗੋਲੀਆਂ ਚਲਾਈਆਂ। ਜਿਹੜੀਆਂ ਦਿੱਲੀ ਦੀਆਂ ਸਰਕਾਰਾਂ ਪਾਰਟੀਆਂ ਐ ਇਹਨਾਂ ਦਾ ਕੋਈ ਲਗਾਅ ਨਾ ਪੰਜਾਬ ਨਾਲ ਐ ਨਾ ਆਪਣੇ ਸਿੱਖਾਂ ਨਾਲ। ਦੇਖੋ ਕਿੰਨਾ ਵੱਡਾ ਧੁੱਕਾ ਕਰ ਰਹੇ ਆ ਆਪਣੇ। ਮੈਂ ਸਾਰਕ ਖਾਨ ਸਾਹਿਬ ਪੰਖ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਪਛਲਾਣੀ ਐ ਆਪਣੇ ਕੌਣ ਐ ਪ੍ਰਾਇਕ ਕੌਣ। वाईजू जी का खालसा वाईजू जी की फतेह कल खबर आई है कि दिल्ली सरकार अरविंद केजरीवाल दी मुख्यमंत्री ਥੱਲੇ ਉਹਨਾਂ ਨੇ ਦਵਿੰਦਰਪਾਲ ਢੁੱਲਰ ਜੀ ਦੀ ਜਿਹੜੀ ਸਪੈਸ਼ਲ ਪਟੀਸ਼ਨ ਸੀ ਉਹਨੂੰ ਛੱਡਣ ਵਾਸਤੇ ਰਿਹਾ ਕਰਨ ਵਾਸਤੇ ਜਿਹੜੀ ਸੁਪਰੀਮ ਕੋਰਟ ਨੇ ਦਿੱਲੀ ਸਰਕਾਰ ਤੇ ਛੱਡਤਾ ਸੀ ਕੱਲ ਉਹਨਾਂ ਨੇ ਰਿਜੈਕਟ ਕਰ ਦਿੱਤੀ ਹੈ ਢੁੱਲਰ ਸਾਹਿਬ ਦੀ ਰਿਜੈਕਟ ਕਰ ਰਿਜੈਕਟ ਕਰਤੀ ਹੈ ਤੇ 14 ਬੰਦਿਆਂ ਦੀ ਐਕਸੈਪਟ ਕਰ ਲਈ ਹੈ ਮੈਂ ਸਾਰੇ ਖਾਲਸਾ ਪੰਥ ਤੋਂ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਪਛਾਣੀਏ ਆਪਣੇ ਕੌਣ ਹੈ ਪ੍ਰਾਇਕ ਕੌਣ ਹੈ 92 ਸੀਟਾਂ ਜਿਤਾਈਆਂ ਖਾਲਸਾ ਪੰਥ ਨੇ ਪੰਜਾਬੀਆਂ ਨੇ ਦੇਖੋ ਕਿੰਨਾ ਵੱਡਾ ਤੁੱਕਾ ਕਰ ਰਹੇ ਆ ਆਪਣੇ ਨਾਲ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ ਦੇ ਵਿੱਚ ਪੁਲਸ ਭੇਜ ਕੇ ਉੱਥੇ ਗੋਲੀਆਂ ਚਲਾਈਆਂ ਉੱਥੇ ਜੁੱਤੀਆਂ ਨਾਲ ਪੁਲਸ ਭੇਜੀ ਤੇ ਆਪਾਂ ਸਾਰੇ ਚੁੱਪ ਆ ਅਸਲੀ ਗੱਲ ਆ ਆ ਜਿਹੜੀਆਂ ਦਿੱਲੀ ਦੀਆਂ ਸਰਕਾਰਾਂ ਪਾਰਟੀਆਂ ਐ ਇਹਨਾਂ ਦਾ ਕੋਈ ਲਗਾ ਨਾ ਪੰਜਾਬ ਨਾਲ ਆ ਨਾ ਆਪਣੇ ਸਿੱਖ ਪੰਥ ਨਾਲ ਆ ਤਾਂ ਮੈਂ ਆਈ ਬੇਨਤੀ ਕਰਨਾ ਚਾਹਣਾ ਕਿ ਆਪਾਂ ਡਟ ਕੇ ਇਹਨਾਂ ਲੜਾਈ ਲੜੀਏ ਤਾਹੀਂ ਪੰਜਾਬ ਬਚ ਸਕਦਾ ਤੇ ਤਾਹੀਂ ਆਪਣੇ ਖਾਲਸਾ ਪੰਥ ਬਚ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ